ਬਾਦਲ ਸਾਹਿਬ ਕੋਲ ਗਏ, ਕੀ ਉਹਨਾਂ ਨੇ ਕਿਹਾ, ਕੀ ਗੱਲ ਨਹੀਂ ਸੁਣੀ ਉਹਨਾਂ ਨੇ?
ਮੈਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਰਿਜ਼ਾਈਨ ਕਰੋ।
ਭਰੋਸਾ ਦਿੱਤਾ ਸੀ ਸੁਖਬੀਰ ਸਿੰਘ ਬਾਦਲ ਨੇ?
ਨਹੀਂ, ਉਹ ਕਹਿੰਦੇ ਵੀ ਠੀਕ ਹੈ, ਅਸੀਂ ਦੇਖਦੇ ਹਾਂ, ਪਰ ਉਹ ਨਹੀਂ ਹੋਇਆ ਜੀ, ਉਹ ਨਹੀਂ ਹੋਇਆ ਜੀ।
ਕਦੇ ਚੁੱਟ ਕੋਠੀ ਗਏ ਹੋਵੋ, ਕਦੇ ਬਾਦਲ ਪਿੰਡ ਗਏ ਹੋਵੋ, ਬੈਠਣਾ ਉੱਠਣਾ ਨਹੀਂ ਰਿਹਾ ਤੁਹਾਡਾ, ਤੁਹਾਡੀ ਗੱਲ ਕਦੇ ਨਹੀਂ ਮੰਨੀ?
ਜਿਹੜੇ ਉੱਥੇ ਲੋਕ ਬੈਠੇ ਨੇ, ਜਿਹੜੇ ਲੋਕ ਗਲਤ ਫੈਸਲੇ ਕਰ ਰਹੇ ਨੇ, ਅਸੀਂ ਸਾਡੇ ਹਲਕੇ ਦੀ ਉਹਨਾਂ ਨਾਲ ਨਾਰਾਜ਼ਗੀ ਹੈ, ਇਸ ਕਰਕੇ ਹਲਕੇ ਦੀਆਂ ਭਾਵਨਾਵਾਂ ਨੇ ਵੀ ਤੁਸੀਂ ਜੀ ਅਸਤੀਫਾ।
ਫੋਨ ਆਏ ਕਿਹੜੀ ਪਾਰਟੀ ਤੋਂ, ਬੀਜੇਪੀ ਤੋਂ, ਕਾਂਗਰਸ ਤੋਂ?
ਪਹਿਲਾਂ ਵੀ ਕਿਹਾ ਵੀ ਗਰਮ ਗੁੜ ਨੂੰ ਹਰੇਕ ਨੂੰ ਖਾਣ ਨੂੰ ਫੋਨ ਤਾਂ ਤੁਹਾਨੂੰ ਪਤਾ ਵੀ ਸਾਰੇ ਬੰਦੇ ਫਿਰ ਟਾਈ ਅਪ ਕਰਦੇ ਨੇ।
ਯਾਨੀ ਕਿ ਆਏ ਆ ਬੀਜੇਪੀ ਤੋਂ ਫੋਨ ਆ ਗਿਆ। Ranjit Singh Gill ਅਕਾਲੀ ਦਲ ਦਾ ਉਹ ਚਿਹਰਾ ਸੀ ਜਿਸ ਵਕਤ ਵੱਡੇ ਵੱਡੇ ਦਿੱਗਜਾਂ ਦੀ ਜ਼ਮਾਨਤ ਜ਼ਬਤ ਹੋਈ, ਉਸ ਵਕਤ Ranjit Singh Gill ਦਾ ਵੋਟ ਸ਼ੇਅਰ, ਵੋਟ ਬੈਂਕ ਇਸ ਤਰੀਕੇ ਦਾ ਸੀ ਕਿ ਵੱਡੇ ਤਨਾਟ ਲੀਡਰਾਂ ਨੂੰ ਮਾਤ ਪਾਉਣ ਦੇ ਬਰਾਬਰ ਖੜੇ ਹੋਏ ਸੀ। ਪਰ ਅਫਸੋਸ ਅੱਜ ਉਹ ਚਿਹਰਾ ਅਕਾਲੀ ਦਲ ਦਾ ਹਿੱਸਾ ਨਹੀਂ ਨੇ। ਔਰ ਕਿਉਂ ਉਹਨਾਂ ਨੇ ਇਹ ਅਸਤੀਫਾ ਦਿੱਤਾ, ਤਮਾਮ ਮਸਲਿਆਂ ਤੇ ਗੱਲਾਂ ਬਾਤਾਂ ਕਰਾਂਗੇ। ਕਿਹੜੀ ਕਾਬਜ਼ ਕੁੰਡਲੀ ਹੈ, ਕਿਹੜੇ ਮੁੱਖ ਕਾਰਨ ਸੀ ਔਰ ਸਿਆਸੀ ਭਵਿੱਖ Ranjit Singh Gill ਦਾ ਕੀ ਹੋਵੇਗਾ, ਕਿਉਂਕਿ ਖਰੜ ਹਲਕੇ ਦੇ ਵਿੱਚ ਇੱਕ ਚੰਗਾ ਵੋਟ ਬੈਂਕ, ਚਾਲੀ ਹਜ਼ਾਰ ਦੇ ਕਰੀਬ ਵੋਟ ਬੈਂਕ ਜੋ ਉਹਨਾਂ ਦੇ ਨਾਲ ਤੁਰਦਾ ਹੈ, ਉਹਨਾਂ ਦਾ ਇਹ ਦਾਅਵਾ ਹੈ। ਸਵਾਗਤ ਕਰਾਂਗੇ ਸਭ ਤੋਂ ਪਹਿਲਾਂ ਰਣਜੀਤ ਗਿੱਲ ਸੀ, Rozana Spokesman ਸਵਾਗਤ।
ਹਾਂਜੀ, ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਵੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਜ ਅਸਤੀਫਾ ਭੇਜ ਦਿੱਤਾ, ਸਭ ਤੋਂ ਪਹਿਲਾਂ ਪ੍ਰਤੀਕਰਮ ਮਹਿਸੂਸ ਕੀ ਕਰ ਰਹੇ ਹੋ, ਜਿਸ ਪਾਰਟੀ ਨਾਲ ਤੁਹਾਡੇ ਪਰਿਵਾਰ ਜੁੜੇ ਹੋਣ ਔਰ ਅੱਜ ਉਸ ਪਾਰਟੀ ਦੀ ਆਈਡੀਓਲੋਜੀ ਤੋਂ ਵੱਖ ਹੋ ਗਏ?
ਦੇਖੋ, ਬੜਾ ਮਨ ਨੂੰ ਦੁੱਖ ਹੈ, ਬੜੇ ਭਰੇ ਮਨ ਨਾਲ ਜਿਹੜਾ ਮੈਂ ਫੈਸਲਾ ਲਿਆ, ਕਿਉਂਕਿ ਸਾਡੇ ਜਿਹੜਾ ਪਰਿਵਾਰਕ ਸੀ, ਪਿਛਲਾ ਪਿਛੋਕੜ ਸਾਡਾ ਅਕਾਲੀ ਦਲ ਦਾ, ਸੋ ਬੜੇ ਭਰੇ ਮਨ ਨਾਲ ਮੈਂ ਫੈਸਲਾ ਲਿਆ। ਪਰ ਇਹਦੇ 'ਚ ਮੇਰੀ ਮਜਬੂਰੀ ਹੈ, ਕਿਉਂਕਿ ਮੈਂ ਜੋ ਹਲਕੇ ਦੀਆਂ ਭਾਵਨਾਵਾਂ, ਜਿਨ੍ਹਾਂ ਲੋਕਾਂ ਦੇ ਕਰਕੇ ਮੈਂ ਅੱਜ ਇੱਥੇ ਹਾਂ ਅਤੇ ਜਿਨ੍ਹਾਂ ਲੋਕਾਂ ਨੇ ਮੈਨੂੰ ਆਪਣਾ ਸਿਰ ਦਾ ਤਾਜ ਬਣਾ ਕੇ ਰੱਖਿਆ ਔਰ ਪਾਰਟੀ ਦਾ ਝੰਡਾ ਪੂਰੇ Punjab ਦੇ ਵਿੱਚ ਬੁਲੰਦ ਰੱਖਿਆ, ਭਾਵੇਂ ਉਹ ਜ਼ਿਲ੍ਹਾ ਪ੍ਰੀਸ਼ਦਾਂ ਸੀ, ਭਾਵੇਂ ਬਲਾਕ ਸੰਮਤੀਆਂ ਸੀ, ਭਾਵੇਂ ਉਹ ਮਿਊਨਿਸਪਲ ਕਮੇਟੀਆਂ ਬਣਾਉਣ ਦਾ ਸੀ ਜੀ। ਸੋ ਜੇ ਅੱਜ ਉਹ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਤਾਂ ਉਹ ਮੇਰੇ ਲਈ ਸਭ ਤੋਂ ਉੱਤੇ ਨੇ। ਸੋ ਇਸ ਕਰਕੇ ਮੈਂ ਉਹਨਾਂ ਦੀਆਂ ਭਾਵਨਾਵਾਂ ਦੇ ਜੋ ਹੈਗੀਆਂ ਸੀ ਉਹਦੇ ਹਿਸਾਬ ਨਾਲ ਹੀ ਇਹ ਜਿਹੜਾ ਆਪਣਾ ਫੈਸਲਾ ਜਿਹੜਾ ਲਿਆ।
ਯਾਨੀ ਕਿ ਆਖਰੀ ਪ੍ਰਯਾਸ ਤੁਸੀਂ ਕੀਤਾ, ਬਾਦਲ ਸਾਹਿਬ ਕੋਲ ਗਏ, ਕੀ ਉਹਨਾਂ ਨੇ ਕਿਹਾ, ਕੀ ਗੱਲ ਨਹੀਂ ਸੁਣੀ ਉਹਨਾਂ ਨੇ?
ਮੈਂ ਜੀ ਤੁਹਾਨੂੰ ਅਸੀਂ ਦੱਸ ਕੇ ਆਏ, ਸਾਡਾ ਇੱਕ ਸੰਡੇ ਨੂੰ ਇਕੱਠ ਸੀ ਜੀ, ਆਹ ਫੋਟੋ ਹੈ ਜੀ ਆਹ ਵਾਲੀ, ਅਤੇ ਇਹ ਇਕੱਠ ਜਿਹੜਾ ਹੋਇਆ ਸੀ ਸਾਡਾ ਵਰਕਰਾਂ ਦਾ ਬਹੁਤ ਵੱਡਾ ਇਕੱਠ ਹੋਇਆ ਸੀ। ਉਹਨਾਂ ਦੀਆਂ ਭਾਵਨਾਵਾਂ ਸੀ ਵੀ ਸਾਡੀਆਂ ਜਿਹੜੀਆਂ ਭਾਵਨਾਵਾਂ ਇਹ ਉੱਥੇ ਪਹੁੰਚਾਈਆਂ ਜਾਣ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ। ਮੈਂ ਪਾਰਟੀ ਪ੍ਰਧਾਨ ਨੂੰ ਸਾਰਾ ਦੱਸ ਕੇ ਆਇਆ ਅਤੇ ਠੀਕ ਹੈ, ਨਹੀਂ ਉਹ ਜੋ ਉਹਨਾਂ ਦਾ ਫੈਸਲਾ ਉਹ ਨਹੀਂ ਵਾਪਸ ਲਿਆ ਅਤੇ ਹਲਕੇ ਵਾਲੇ ਫਿਰ ਮੈਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਰਿਜ਼ਾਈਨ ਕਰੋ। ਸੋ ਹਲਕੇ ਦੀਆਂ ਨਹੀਂ, ਉਹ ਕਹਿੰਦੇ ਵੀ ਠੀਕ ਹੈ, ਅਸੀਂ ਦੇਖਦੇ ਹਾਂ, ਪਰ ਉਹ ਨਹੀਂ ਹੋਇਆ ਜੀ, ਉਹ ਨਹੀਂ ਹੋਇਆ ਜੀ।
ਭਰੋਸਾ ਦਿੱਤਾ ਸੀ ਸੁਖਬੀਰ ਸਿੰਘ ਬਾਦਲ ਨੇ? ਪੂਰਾ Punjab ਉਸ ਫੈਸਲੇ ਨੂੰ ਲੈ ਕੇ ਉਹਨਾਂ ਨੂੰ ਕਹਿ ਰਿਹਾ ਕਿ ਕਰੋ ਕਰੋ ਕੁਝ, ਪਰ ਹੋ ਕੁਝ ਨਹੀਂ ਰਿਹਾ।
ਨਹੀਂ ਜੀ, ਉਹ ਫੈਸਲਾ ਦੇਖੋ ਸਾਡਾ ਜੋ ਹਲਕੇ ਨਾਲ ਸੰਬੰਧਿਤ ਸੀ ਉਹ ਨਹੀਂ ਹੋਇਆ ਜੀ, ਅਤੇ ਲੋਕ ਫਿਰ ਕਹਿੰਦੇ ਕਿ
ਕਾਬਜ਼ ਕੁੰਡਲੀ ਕਿਹੜੇ ਨੇ, ਕਿਹੜੇ ਲੀਡਰ ਆ? ਰੋਜ਼ੀ ਬਰਕੰਦੀ ਹੋਰਾਂ ਦਾ ਜ਼ਿਕਰ ਹੁੰਦਾ, ਹੋਰ ਬਹੁਤ ਸਾਰੇ ਲੀਡਰ ਆ। ਖੁੱਲ ਕੇ ਕਹਿ ਦੋ, ਹੁਣ ਤਾਂ ਪਾਰਟੀ ਛੱਡ ਦਿੱਤੀ ਹੈ, ਹੁਣ ਤਾਂ ਸਿਆਸਤ ਦੇ ਵਿੱਚ ਤਾਂ ਇਲਜ਼ਾਮਬਾਜ਼ੀ ਹੁੰਦੀ ਹੈ, ਤਾਂ ਮੈਨੂੰ ਲੱਗਦਾ ਖੁੱਲ ਕੇ ਕਹਿਣਾ ਚਾਹੀਦਾ। ਲੋਕਾਂ ਲਈ ਤੁਸੀਂ ਚੁਣੇ ਹੋ, ਲੋਕਾਂ ਲਈ ਤੁਰਦੇ ਹੋ, ਜਿਹੜੇ ਭਲਾ ਲੋਕਾਂ ਦਾ ਬੁਰਾ ਕਰ ਰਹੇ, ਮੈਨੂੰ ਲੱਗਦਾ ਨਾਂ ਲੈਣੇ ਚਾਹੀਦੇ ਆ ਤੁਹਾਨੂੰ।
ਨਹੀਂ, ਰੋਜੀ ਬੰਟੀ ਨੂੰ ਮੇਰੇ ਭਰਾ ਨੇ, ਮੈਂ ਉਹਨਾਂ ਬਾਰੇ ਇੱਦਾਂ ਦੀ ਕੋਈ ਇੰਨੀ ਪਰਸਨਲ ਟਿੱਪਣੀ ਕਰਦਾ, ਪਰ
ਕਿਉਂਕਿ ਸਾਬਕਾ ਜਥੇਦਾਰ ਤਾਂ ਨਾਂ ਉਹਨਾਂ ਦਾ ਹੀ ਲੈਂਦੇ ਰਹੇ ਨੇ।
ਪਰ ਉੱਥੇ ਜਿਹੜੀ ਆਪਣੇ ਕੁੰਡਲੀ ਦੀ ਮੈਂ ਗੱਲ ਕਰਦਾ, ਉਹ ਲੋਕ ਜਿਨ੍ਹਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਜਿਹੜੇ ਆਪਣੀ ਜ਼ਮਾਨਤ ਨਹੀਂ ਬਚਾ ਸਕੇ, ਅੱਜ ਉਹ ਲੋਕ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਫੈਸਲੇ ਕਰ ਰਹੇ ਨੇ।
ਕਿਸੇ ਇੱਕ ਲੀਡਰ ਦਾ ਨਾਮ ਜ਼ਿਕਰ ਕਰ
ਨਹੀਂ, ਮੈਂ ਨਾਮ ਨਹੀਂ ਲਊਂਗਾ। ਸਾਨੂੰ ਇਹ ਸਿੱਖਿਆ ਨਹੀਂ ਦਿੱਤੀ ਗਈ ਵੀ ਕਿਸੇ ਦੇ ਉੱਤੇ ਚਿੱਕੜ ਅਸੀਂ ਬਾਈ ਨੇਮ ਉਛਾਲੀਏ।
ਕਿਤੇ ਇਹ ਤਾਂ ਨਹੀਂ ਕਿ ਤੁਸੀਂ ਬੀਜੇਪੀ ਜੁਆਇਨ ਕਰੋ, ਸਤਾਈ ਚ ਸਮਝੌਤਾ ਹੋ ਜਾਏ, ਗੱਠਜੋੜ ਹੋ ਜਾਏ, ਤਾਂ ਫਿਰ ਉਹ ਤਾਣੀ ਬਾਣੀ ਉਲਝ ਨਾ ਜਾਵੇ?
ਤੁਸੀਂ ਵੀ ਸਮਝਦੇ ਆ। ਨਹੀਂ ਜੀ, ਦੇਖੋ ਗੱਲ ਇਹ ਹੈ, ਮੈਂ ਹਜੇ ਕੋਈ ਬੀਜੇਪੀ, ਕਾਂਗਰਸ, ਆਪ, ਕੋਈ ਹੋਰ ਕੁਛ ਨਹੀਂ। ਜੋ ਮੇਰਾ ਹਲਕਾ ਕਹੂਗਾ, ਜੇ ਮੇਰਾ ਹਲਕਾ ਕਹੂਗਾ, ਤੁਸੀਂ ਕਹਿੰਦੇ ਨਾ ਵੀ ਕਿੱਧਰ ਨੂੰ ਲੜੋਗੇ, ਮੈਂ ਕਹਿੰਦਾ ਜੇ ਮੇਰਾ ਹਲਕਾ ਕਹੂਗਾ ਤੂੰ ਚੋਣ ਨਹੀਂ ਲੜਨੀ, ਮੈਂ ਨਹੀਂ ਲੜੂੰਗਾ। ਜੇ ਕਹਿਣਗੇ ਆਜ਼ਾਦ ਲੜਨੀ, ਮੈਂ ਆਜ਼ਾਦ ਲੜੂੰਗਾ। ਕਿਸੇ ਪਾਰਟੀ ਤੋਂ ਕਹਿਣਗੇ, ਪਾਰਟੀ ਤੋਂ ਲੜੂੰਗਾ, ਪਰ ਮੈਂ ਆਪਣੇ ਹਲਕੇ ਦੀਆਂ ਭਾਵਨਾਵਾਂ ਮੁਤਾਬਕ ਚੱਲੂੰ।
ਤੁਸੀਂ ਸੁਖਬੀਰ ਸਿੰਘ ਬਾਦਲ ਦਾ ਜ਼ਿਕਰ ਕਰ ਰਹੇ ਹੋ ਕਿ ਬਹੁਤ ਵਧੀਆ ਨੇ, ਫਿਰ ਉਹ ਫੈਸਲੇ ਗੱਲ ਸੁਣ ਨਹੀਂ ਰਹੇ ਕਿਸੇ ਦੀ, ਫਿਰ ਕਿਸ ਤਰੀਕੇ ਨਾਲ ਵਧੀਆ ਆਖਦੇ ਹੋ ਤੁਸੀਂ?
ਮੈਂ ਤੁਹਾਨੂੰ ਦੱਸਿਆ ਜੀ, ਜਿਹੜੀ ਥੱਲੇ ਜੁੰਡਲੀ ਆ ਉਹ
ਪਰ ਪ੍ਰਧਾਨ ਦੇ ਵੀ ਜ਼ਿਹਨ 'ਚ ਕੁਝ ਹੁੰਦਾ ਨਾ ਕਿ ਮੈਂ ਸੰਗਤ ਜੋ ਮੈਨੂੰ ਕਹਿ ਰਹੀ ਆ ਮੈਨੂੰ ਕਬੂਲ ਕਰਨਾ ਚਾਹੀਦਾ।
ਕਈ ਵਾਰੀ ਇਹ ਹੁੰਦਾ ਜੀ ਦਸ ਬੰਦੇ ਤੁਹਾਨੂੰ ਆਲੇ ਦੁਆਲੇ ਕਹੀ ਜਾਣ, ਫਿਰ ਤੁਸੀਂ ਵੀ ਮੰਨਣੀ ਪੈਂਦੀ ਹੈ ਉਹ ਵੀ ਇਹ ਸ਼ਾਇਦ ਠੀਕ।
ਤੁਸੀਂ ਕਦੇ ਉਹਨਾਂ ਦਸ ਬੰਦਿਆਂ 'ਚ ਸ਼ਾਮਲ ਨਹੀਂ ਹੋਏ ਸੁਖਬੀਰ ਸਿੰਘ ਬਾਦਲ ਦੇ? ਕਿਉਂਕਿ ਤੁਸੀਂ ਤਾਂ ਚੰਡੀਗੜ੍ਹ ਦੇ ਬਿਲਕੁਲ ਕਲੋਜ਼ ਰਹੇ ਹੋ, ਕਦੇ ਕੋਠੀ ਗਏ ਹੋਵੋ, ਕਦੇ ਬਾਦਲ ਪਿੰਡ ਗਏ ਹੋਵੋ, ਬੈਠਣਾ ਉੱਠਣਾ ਨਹੀਂ ਰਿਹਾ ਤੁਹਾਡਾ, ਤੁਹਾਡੀ ਗੱਲ ਕਦੇ ਨਹੀਂ ਮੰਨੀ?
ਦੇਖੋ, ਮੈਂ ਸੁਖਬੀਰ ਜੀ ਨਾਲ ਅੱਜ ਵੀ ਉਨੀ ਰਿਸਪੈਕਟ ਕਰਦਾ। ਅੱਜ ਵੀ ਜੋ ਮੇਰੇ ਅੱਜ ਤੋਂ ਦਸ ਦਿਨ ਪਹਿਲਾਂ ਮਨ 'ਚ ਰਿਸਪੈਕਟ ਸੀ, ਅੱਜ ਵੀ ਉਹੀ ਹੈ। ਜਾਂ ਅੱਜ ਤੋਂ ਪਹਿਲੇ ਸਮਝਦੀ, ਉਹ ਵੀ ਅੱਜ ਵੀ ਉਹੀ ਹੈ। ਪਰ ਜਿਹੜੇ ਉੱਥੇ ਲੋਕ ਬੈਠੇ ਨੇ, ਜਿਹੜੇ ਲੋਕ ਗਲਤ ਫੈਸਲੇ ਕਰ ਰਹੇ ਨੇ, ਅਸੀਂ ਸਾਡੇ ਹਲਕੇ ਦੀ ਉਹਨਾਂ ਨਾਲ ਨਾਰਾਜ਼ਗੀ ਹੈ। ਇਸ ਕਰਕੇ ਹਲਕੇ ਦੀਆਂ ਭਾਵਨਾਵਾਂ ਨੇ ਵੀ ਤੁਸੀਂ ਜੀ ਅਸਤੀਫਾ ਦਿਓ।
ਤੇਈ ਪਰਸੈਂਟ ਵੋਟ ਤੁਹਾਡਾ ਬਾਈ 'ਚ, ਉਨੱਤੀ ਤੁਹਾਡਾ ਸਤਾਰਾਂ 'ਚ, ਇਹ ਵੋਟ ਬੈਂਕ ਤੁਹਾਡੇ ਨਾਲ ਤੁਰਦਾ ਜਾਂ ਅਕਾਲੀ ਦਲ ਨਾਲ?
ਨਹੀਂ ਜੀ, ਦੇਖੋ ਇਹ ਵੋਟ ਬੈਂਕ ਤੁਸੀਂ ਅੰਦਾਜ਼ਾ ਲਾ ਲਓ ਵੀ ਮੈਨੂੰ ਜਿਹੜਾ ਚਾਲੀ ਹਜ਼ਾਰ ਤੋਂ ਪਲੱਸ ਵੋਟ ਪਿਆ ਸੀ ਬਾਈ 'ਚ, ਉਹ ਸਾਡਾ ਜਿਹੜਾ ਸਤਾਰਾਂ ਹਜ਼ਾਰ ਰਹਿ ਗਿਆ ਚੌਵੀ 'ਚ। ਸੋ ਇਹ ਤੁਸੀਂ ਅੰਦਾਜ਼ਾ ਲਾ ਲਓ, ਵੋਟ ਬੈਂਕ ਸਾਡੇ ਨਾਲ ਦਿਲੋਂ ਜੁੜਿਆ ਵਾ।
ਇਹ ਅਫਸੋਸ ਕਰਦੇ ਹੋ ਕਿ ਵੱਡੇ ਚਿਹਰੇ ਕੁਝ ਆ ਗਏ, ਕੰਵਰ ਸੰਧੂ ਹੋ ਗਏ ਜਾਂ ਫਿਰ ਉਸ ਤੋਂ ਬਾਅਦ ਅਨਮੋਲ ਗਗਨਮਾਨ ਆ ਗਏ, ਤਾਂ ਥੋੜਾ ਨੁਕਸਾਨ ਹੋਇਆ?
ਨਹੀਂ, ਦੇਖੋ ਅਸੀਂ ਫਿਰ ਵੀ ਦੂਸਰੇ ਨੰਬਰ 'ਤੇ ਆਏ ਹਾਂ, ਜਦ ਕਿ ਕਾਂਗਰਸ ਜਿਹੜੀ ਕਿ ਪਹਿਲਾਂ ਪਹਿਲਾਂ ਮੈਨੂੰ ਸੰਤਾਲੀ ਹਜ਼ਾਰ ਵੋਟ ਪਈ ਸੀ ਜਦੋਂ ਬੀਜੇਪੀ ਨਾਲ ਸੀ, ਅਤੇ ਕਾਂਗਰਸ ਨੂੰ ਪੰਜਾਹ ਹਜ਼ਾਰ ਕੁਛ ਸੀ ਅਤੇ ਉਹਨਾਂ ਨੂੰ ਬਵੰਜਾ ਹਜ਼ਾਰ ਕੁਛ ਸੀ ਆਪ ਨੂੰ। ਲੇਕਿਨ ਬਾਅਦ 'ਚ ਹੁਣ ਜਦੋਂ ਇਹ ਵੇਵ ਬਣੀ, ਦੇਖੋ ਇੱਕ ਹਨੇਰੀ ਸੀ, ਹਨੇਰੀ ਤਾਂ ਵੱਡੇ ਵੱਡੇ ਬੋਰਡ ਹਿੱਲ ਗਏ ਅਤੇ ਅਸੀਂ ਤਾਂ ਬਹੁਤ ਛੋਟੇ ਲੀਡਰ ਸੀ, ਪਰ ਫਿਰ ਵੀ ਸਾਡੀ ਪਰਫੋਰਮੈਂਸ ਇੰਨੀ ਵਧੀਆ ਰਹੀ ਵੀ ਮੈਨੂੰ ਚਾਲੀ ਹਜ਼ਾਰ ਪਈ ਅਤੇ ਚਾਲੀ ਹਜ਼ਾਰ ਪਲੱਸ, ਕਾਂਗਰਸ ਨੂੰ ਚੌਵੀ ਪੱਚੀ ਹਜ਼ਾਰ ਪਈ ਅਤੇ ਬੀਜੇਪੀ ਨੂੰ ਪਈ ਚੌਦਾਂ ਹਜ਼ਾਰ।
ਸੋ ਇਹ ਹੈ ਵੀ ਉਹ ਵੋਟ ਬੈਂਕ ਜਿਹੜਾ ਉਹ ਲੋਕਾਂ ਦਾ ਦਿਲੀ, ਮਤਲਬ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕ ਸਾਡੇ ਨਾਲ ਜੁੜੇ।
ਮੇਰਾ ਮੇਰੇ ਦੋ ਸਵਾਲ ਹੈ। ਅਕਾਲੀ ਦਲ ਦੇ ਕੋਈ ਹੋਰ ਲੀਡਰ ਤਾਂ ਨਹੀਂ ਇੱਥੇ ਡੇਰਾ ਡਾਰੇ ਜਿਸ ਕਰਕੇ ਵੀ ਕਿਤੇ ਨਾ ਕਿਤੇ ਪਰੇਸ਼ਾਨੀ ਹੋ ਰਹੀ ਹੋਵੇ ਤੁਹਾਨੂੰ?
ਨਹੀਂ ਨਹੀਂ, ਬਿਲਕੁਲ ਨਹੀਂ, ਇਹ ਬਿਲਕੁਲ ਨਹੀਂ, ਇਹ ਪੁਆਇੰਟ ਬਿਲਕੁਲ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਕੋਈ ਹੋਰ ਆ ਰਿਹਾ, ਮੈਨੂੰ ਕੋਈ ਇਨਸਿਕਿਉਰਿਟੀ ਹੈ ਨਾ।
ਮੋਹਾਲੀ ਦੇ ਵਿਧਾਇਕ ਕੁਲਵੰਤ ਹੋਣਾ ਨਾਲ ਵੀ ਚੰਗੀ ਤੁਹਾਡੀ ਵਧੀਆ ਨੇੜਤਾ ਰਹੀ ਹੈ, ਕਿ ਉਧਰਲੇ ਪਾਸੇ ਝੁਕਾਅ ਹੋ ਰਿਹਾ ਹੋਵੇ?
ਨਹੀਂ ਨਹੀਂ, ਬਿਲਕੁਲ ਨਹੀਂ ਜੀ। ਮੈਂ ਤੁਹਾਨੂੰ ਦੇਖੋ, ਸਾਡੇ ਦੋਸਤ ਨੇ ਉਹ, ਸਾਡੇ ਬਿਲਡਰ ਭਰਾ ਨੇ, ਦੋਸਤ ਨੇ, ਸਾਡੇ ਕਾਰੋਬਾਰੀ ਸੰਬੰਧੀ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਨੇ, ਕ੍ਰੇਡਾਈ ਦੇ ਉਹ ਵੀ ਮੈਂਬਰ ਨੇ, ਅਸੀਂ ਵੀ ਨੇ, ਅਹੁਦੇਦਾਰ ਨੇ ਉਹ ਤਾਂ। ਸੋ ਉਹ ਇਹ ਇੱਦਾਂ ਦੀ ਕੋਈ ਗੱਲ ਨਹੀਂ।
ਆਖਰੀ ਸਵਾਲ, ਫੋਨ ਆਏ ਕਿਹੜੀ ਪਾਰਟੀ ਤੋਂ, ਬੀਜੇਪੀ ਤੋਂ, ਕਾਂਗਰਸ ਤੋਂ?
ਦੇਖੋ, ਫੋਨ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਗਰਮ ਗੁੜ ਨੂੰ ਹਰੇਕ ਨੂੰ ਖਾਣ ਨੂੰ ਦਿਲ ਫੋਨ ਤਾਂ ਤੁਹਾਨੂੰ ਪਤਾ ਵੀ ਸਾਰੇ ਬੰਦੇ ਫਿਰ ਟਾਈ ਅਪ ਕਰਦੇ ਨੇ, ਪਰ
ਯਾਨੀ ਕਿ ਆਏ ਆ, ਬੀਜੇਪੀ ਤੋਂ ਫੋਨ ਆ ਗਿਆ। ਚਲੋ ਚਲੋ ਤੁਸੀਂ ਇਹ ਦੱਸ ਦਿਓ, ਤੁਹਾਡਾ ਆਖਰੀ ਤੁਹਾਡਾ ਜਿਹੜਾ ਭਵਿੱਖ ਹੈ ਉਹ ਕਿੰਨੇ ਦਿਨਾਂ 'ਚ ਤੈਅ ਕਰਨ ਵਾਲੇ ਹੋ ਕਿ ਕੀ ਭਵਿੱਖ ਹੋਵੇਗਾ, ਕਿਉਂਕਿ ਲੰਬਾ ਸਮਾਂ ਵੀ ਜ਼ਿਆਦਾ ਦੇਰ ਨਹੀਂ ਰਿਹਾ ਜਾ ਸਕਦਾ ਪੋਲੀਟੀਕਲ ਦੇ ਵਿੱਚ।
ਨਹੀਂ, ਅਸੀਂ ਸਮਾਜ ਸੇਵਾ ਕਰਦੇ ਰਹਿਣਾ ਜੀ, ਸਮਾਜ ਸੇਵਾ ਕਰਦੇ ਰਹਾਂਗੇ ਅਤੇ ਅਸੀਂ ਲੋਕਾਂ ਦੇ 'ਚ ਵਿੱਚ ਜੋ ਲੋਕਾਂ ਦਾ ਲੋਕ ਕਹਿਣਗੇ ਉਹ ਦਸ ਦਿਨ 'ਚ ਬਣਦਾ, ਮਹੀਨੇ 'ਚ ਬਣਦਾ, ਚਾਰ 'ਚ ਬਣਦਾ, ਜੋ ਲੋਕਾਂ ਦਾ ਜਦੋਂ ਇੱਕ ਰਾਏ ਬਣ ਗਈ ਅਤੇ ਅਸੀਂ ਉਹ ਫਿਰ ਉਸ ਮੁਤਾਬਕ ਹੀ ਚੱਲਾਂਗੇ।
ਠੀਕ ਹੈ ਗਿੱਲ ਸਾਹਿਬ ਸਾਡੇ ਨਾਲ ਗਿੱਲ ਸਾਹਿਬ ਸਨ ਔਰ ਸਤਾਈ ਦੀ ਤਿਆਰੀ ਕਰ ਰਹੇ ਨੇ ਔਰ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਸਿਆਸੀ ਕਰੀਅਰ ਹੋਵੇਗਾ। ਹਾਲਾਂਕਿ ਉਹਨਾਂ ਨੇ ਕਿਸ ਪਾਰਟੀ 'ਚ ਜਾਣਾ ਇਸ ਨੂੰ ਲੈ ਕੇ ਕੁਝ ਬੋਲੇ ਨਹੀਂ ਹੈ ਔਰ ਸੁਖਬੀਰ ਸਿੰਘ ਬਾਦਲ ਨਾਲ ਕੋਈ ਉਹਨਾਂ ਦਾ ਆਪਸੀ ਵਿਰੋਧ ਨਹੀਂ ਹੈ, ਪਰ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਨਾਲ ਉਹ ਆਪਣਾ ਭਵਿੱਖ ਤੈਅ ਕਰਨਗੇ। ਕੈਮਰਾਮੈਨ ਸ਼ਹਿਰੀ ਦੇ ਨਾਲ ਮੈਂ ਪ੍ਰਿੰਸ ਖਰੜ।